ਇੰਤਜ਼ਾ ਜਰਾ 45 ਹਜ਼ਾਰ ਰੁਪਏ ਲੈਂਦਾ ਬਗਿਆ ਕੀ ਮਾਮਲਾ ਜੀ ਸਾਡੇ ਕੋਲ ਕੱਲ ਇੱਕ ਮੂਨ ਲਾਲ ਜੀ ਜਿਹੜੇ ਵਾਸੀ ਨੇ ਪ੍ਰੋਜਪੁਰ ਦੇ ਉਹਨਾਂ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਕੀਤੀ ਸੀਗੀ ਉਹਨਾਂ ਕੋਲੋਂ ਜਿਹੜੇ ਅਮਿਤ ਕੱਕੜ ਨੇ ਇੰਸਪੈਕਟਰ ਨੇ ਪੰਜਾਬ ਵੇਅਰ ਹਾਊਸ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਵੱਲੋਂ ਜਿਹੜੀ 45000 ਰੁਪਏ ਦੀ ਰਿਚਫੰਦੀ ਮੰਗ ਕੀਤੀ ਜਾ ਰਹੀ ਹੈ ਤਾਂ ਅਸੀਂ ਉਹਨਾਂ ਦਾ ਜਿਹੜਾ ਬਿਆਨ ਦਰਜ ਕਰਕੇ ਮੁਕਦਮਾ ਦੇਣੋਂ ਪਰંત ਜਿਹੜਾ ਅਸੀਂ ਉਹਨਾਂ ਨੂੰ ਹੈਂਡਲਡ ਅੱਜ ਕੱਲ ਇਹਨਾਂ ਨੂੰ ਪਕੜਿਆ ਸੀ ਤੇ ਜਿਨ੍ਹਾਂ ਨੂੰ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਦੀ ਲੈ ਕੇ ਜਾ ਰਹੇ ਸਰ ਇੱਕ ਕੇਸ ਦੀ ਮੰਗ ਕੇਸ ਦੀ ਕਰ ਰਹੇ ਸੀ ਕਿ ਬੋਰੀਆਂ ਦੀ ਸੈਟਿੰਗ ਹੈ ਦੌਰ ਤੇ ਸ਼ਾਇਦ ਗੱਟੇ ਦੀ ਮੰਗ ਜੀ ਹੁਣ ਤੱਕ ਦੀ ਤਫ਼ਤੀਸ਼ ਦੇ ਦੌਰਾਨ ਇਹ ਕੱਲ੍ਹ ਸਾਹਮਣੇ ਆਈ ਹੈ ਕਿ ਜਿਹੜੀ ਇਹਨਾਂ ਦੀ ਬਿਲਿੰਗ ਹੁੰਦੀ ਹੈ ਉਹ ਚਾਹੇ ਤਲਾਈ ਤਲਾਈ ਔਰ ਜਿਹੜੀ ਲਦਾਈ ਵਗੈਰਾ ਦੀ ਸਰ ਉਸ ਦੀ ਜਿਹੜੀ ਬਿਲਿੰਗ ਹੈ ਬਿਲਿੰਗ ਨੂੰ ਜਿਹੜੀ ਰਕਮ ਨੂੰ ਪਾਸ ਕਰਨ ਦੀ ਇਹ ਵੇਜ ਦੇ ਵਿੱਚ ਜਿਹੜੇ ਪੇਮੈਂਟ ਦੇ ਨਾਲ ਕੋਲ ਮੰਗੀ ਜਾ ਰਹੀ ਸੀ ਤਾਂ ਸੈਟਿੰਗ ਕਿੰਨੇ ਚੋਈ 30 ਪੈਸੇ ਕਿ ਜੀ ਇਹਨਾਂ ਦੀ ਔਰ ਢੇੜ ਰੁਪਏ ਦੇ حساب ਤੇ ਆਲਮੋਸਟ ਜਿਹੜੇ 55000 ਬੰਦੇ ਸੀ ਮੰਗੇ 55 ਗਏ ਸੀ ਪਰੰਤੂ ਜਿਹੜੀ 45000 ਦੇ ਵਿੱਚ ਇਹਨਾਂ ਦੀ ਜਿਹੜੀ ਗੱਲ ਮੁੱਕ ਗਈ ਸੀ ਤੇ 45000 ਦੀ ਹੀ ਜਿਹੜੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਔਰ ਇਹਨਾਂ ਵੱਲੋਂ ਜਿਹੜਾ 45000 ਰੁਪਏ ਦੇ ਕੇ ਇਸ ਨੂੰ ਰੰਗਿਆਤੀ ਕਾਪੂ ਕੀਤਾ ਗਿਆ ਮਾਮਲਾ ਅੱਜ ਕੱਲੇ ਸਰ ਬਿਲਕੁਲ ਜੀ ਕੱਲੇ ਜਿਹੜਾ ਮੁਕਦਮਾ ਅੰਦਰਜ ਹੋ ਗਿਆ ਸੀ ਉਸ ਤੋਂ ਬਾਅਦ ਜਿਹੜਾ ਇਹਨੂੰ ਰੈੱਡ ਹੈਂਡੈਡ ਸੀ ਪਕੜਿਆ ਅੱਜ ਅਸੀਂ ਇਹਨੂੰ ਜਿਹੜਾ ਮਨਜੋਗ ਅਦਾਲਤ ਦੇ ਵਿੱਚ ਲੈ ਕੇ ਜਾ ਰਹੇ ਹਾਂ ਜਿੱਥੇ ਪੀਸ਼ ਅਦਾਲਤ ਕਰਕੇ ਕਲੀਅਰ ਕਰ ਦਈਏ ਅਮਲ